ਅਨੂਜਾ ਸ਼ਰਮਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿੰਘ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਅਨੂਜਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਪੰਜਾਬ ਦੇ ਕਿਹੜੀ ਪੰਚਾਇਤ ਨੇ ਮਤਾ ਪਾਇਆ ਕਿ ਉੱਥੋਂ ਪ੍ਰਵਾਸੀ ਕਾਮਿਆਂ ਨੂੰ ਕੱਢਿਆ ਜਾਏ ਪਿੰਡ ਚੋਂ?
ਬਿਲਕੁਲ ਸਿੰਘ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਸੀਗੀਆਂ, ਜਿਹੜੇ ਪ੍ਰਵਾਸੀ ਆ ਕੇ ਰਹਿ ਰਹੇ ਨੇ ਪਿੰਡਾਂ ਦੇ ਵਿੱਚ, ਉਹਨਾਂ ਦੇ ਵੱਲੋਂ ਕੁਝ ਜਿਹੜੀਆਂ ਨੇ ਉਹਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਸੀਗੀਆਂ। ਉਹਨਾਂ ਦੇ ਵੱਲੋਂ ਉਹਨਾਂ ਦੀਆਂ ਹਰਕਤਾਂ ਨੂੰ ਦੇਖਦੇ ਹੋਏ ਪਿੰਡ ਵਾਸੀਆਂ ਦੇ ਵੱਲੋਂ ਇਹ ਡਿਸੀਜਨਸ ਹੁਣ ਲਏ ਜਾ ਰਹੇ ਨੇ। ਸਭ ਤੋਂ ਪਹਿਲਾਂ ਜਿਹੜਾ ਹੈ ਉਹ ਰਾਜਪੁਰਾ ਬਨੂੜ ਲਾਗੇ ਇੱਕ ਪਿੰਡ ਪੈਂਦਾ ਹੈ ਬੂਟਾ ਸਿੰਘ ਵਾਲਾ, ਉਹਨਾਂ ਦੀ ਪੰਚਾਇਤ ਨੇ ਇਹ ਡਿਸੀਜਨ ਲਿਆ ਹੈ ਕਿ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਜਿਨ੍ਹਾਂ ਦੀ ਕੋਈ ਆਈਡੈਂਟੀਟੀ ਜਾਂ ਆਈਡੀ ਨਹੀਂ ਹੈਗੀ ਹੈ, ਜਿਹੜੇ ਪੰਜਾਬ ਦੇ ਵਿੱਚ ਨਹੀਂ ਨੇ ਵਸਦੇ, ਉਹਨਾਂ ਨੂੰ ਉੱਥੋਂ ਦੀ ਕੱਢਿਆ ਜਾਏਗਾ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਪਹਿਲਾਂ ਪੂਰੀ ਇੱਕ ਪੰਚਾਇਤ ਇਕੱਠੀ ਕੀਤੀ ਗਈ, ਪਿੰਡ ਵਾਲਿਆਂ ਨੂੰ ਸੱਦਿਆ ਗਿਆ ਔਰ ਉਸ ਦੇ ਵਿੱਚ ਡਿਸੀਜਨ ਲਿਆ ਕਿ 13 ਅਪ੍ਰੈਲ ਤੱਕ, 13 ਅਪ੍ਰੈਲ ਨੂੰ ਸ਼ਾਮੀ 10 ਵਜੇ ਤੱਕ ਕਹਿੰਦੇ ਕਿ ਜਿੰਨੇ ਵੀ ਪ੍ਰਵਾਸੀ ਇੱਥੇ ਰਹਿੰਦੇ ਨੇ ਉਹ ਪਿੰਡ ਛੱਡ ਕੇ ਇੱਥੋਂ ਦੀ ਚਲੇ ਜਾਣ। ਉਹਨਾਂ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਸਾਡੇ ਲਈ ਸਾਡੀਆਂ ਭੈਣਾਂ ਦੀ, ਮਾਵਾਂ ਦੀ ਸੁਰੱਖਿਆ ਸਭ ਤੋਂ ਵੱਧ ਹੈ। ਕਹਿੰਦੇ ਕਿ ਅਸੀਂ ਉਹਨਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਇਹ ਡਿਸੀਜਨ ਲੈ ਰਹੇ ਹਾਂ। ਔਰ ਕਿਹਾ ਗਿਆ, ਕਹਿੰਦੇ ਕਿ 30 ਅਪ੍ਰੈਲ ਨੂੰ 10 ਵਜੇ ਤੋਂ ਬਾਅਦ ਅਗਰ ਕੋਈ ਵੀ ਅਜਿਹਾ ਵਿਅਕਤੀ ਪਿੰਡ ਦੇ ਵਿੱਚ ਦਿਖਾਈ ਦਿੱਤਾ ਤੇ ਫਿਰ ਉਸ ਦੇ ਉੱਤੇ ਲੀਗਲ ਐਕਸ਼ਨ ਵੀ ਲਿਆ ਜਾਏਗਾ।
ਪਹਿਲਾਂ ਵੀ ਇੱਕ ਪਿੰਡ ਨੇ ਮਤਾ ਪਾਸ ਕਰ ਦਿੱਤਾ ਸੀ ਕਿ ਪਿੰਡ ਦੇ ਵਿੱਚ ਜਿਹੜੇ ਪ੍ਰਵਾਸੀ ਕਾਮਿਆਂ ਦੇ ਨੌਜਵਾਨ ਮੁੰਡੇ ਆ, ਗਲੀਆਂ 'ਚ ਨਹੀਂ ਘੁੰਮ ਸਕਦੇ, ਰਾਤ ਦੇ 9 ਵਜੇ ਤੋਂ ਬਾਅਦ ਕਰਫਿਊ ਹੋਏਗਾ। ਉਹਨਾਂ ਨੂੰ ਤਾਂ ਮੇਰਾ ਖਿਆਲ ਵਾਪਸ ਲੈ ਲਿਆ ਜੀ ਫਿਰ ਉਹ।
ਬਿਲਕੁਲ, ਦੇਖੋ ਉਹ ਕਰਫਿਊ ਜਿਹੜਾ ਉਹ ਕੁਝ ਦੇਰ ਵਾਸਤੇ ਚੱਲਿਆ ਥਿੰਦ ਸਾਹਿਬ, ਲੇਕਿਨ ਉਸ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਮਾਹੌਲ ਰਹਿਣ ਲੱਗ ਗਿਆ ਕਿ 9 ਵਜੇ ਤੋਂ ਬਾਅਦ ਉਸੇ ਤਰੀਕੇ ਨਾਲ ਬਾਹਰ ਨਿਕਲਣ ਲੱਗ ਗਏ ਲੋਕੀ। ਜਿਹੜੇ ਪ੍ਰਵਾਸੀ ਸੀਗੇ ਉਹਨਾਂ ਦੇ ਵੱਲੋਂ ਜਿਹੜਾ 9-10 ਵਜੇ ਤੋਂ ਬਾਅਦ ਜਿਹੜਾ ਉਹ ਉਸੇ ਤਰੀਕੇ ਦੀਆਂ ਹਰਕਤਾਂ ਜਿਹੜੀਆਂ ਨੇ ਸ਼ੁਰੂ ਰਹੀਆਂ ਕਿ ਕਿਤੇ 4 ਬੰਦੇ ਇਕੱਠੇ ਹੋ ਗਏ, ਕਿਤੇ 10 ਬੰਦੇ ਇਕੱਠੇ ਹੋ ਗਏ, ਕਿਤੇ ਤਾਸ਼ ਖੇਡੀ ਜਾ ਰਹੀ ਹੈ ਤੇ ਕਿਤੇ ਕੁਝ ਕੀਤਾ ਜਾ ਰਿਹਾ। ਪਿਛਲੇ ਸਮੇਂ ਦੇ ਵਿੱਚ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਕਈ ਪਿੰਡਾਂ ਦੇ ਵਿੱਚੋਂ, ਜਿੱਥੇ ਕਿ ਪਿੰਡ ਵਾਸੀਆਂ ਨੂੰ ਜਿਹੜਾ ਉਹ ਛੋਟੀ-ਛੋਟੀ ਲੜਾਈ ਪਿੱਛੇ ਚਾਕੂ ਮਾਰ ਕੇ ਵੀ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਮਾਰ ਦਿੱਤਾ ਗਿਆ ਹੋਵੇ। ਇਸ ਕਰਕੇ ਜਿਹੜਾ ਹੁਣ ਇਸ ਦੇ ਉੱਤੇ ਚਿੰਤਾ ਪ੍ਰਗਟਾਉਂਦੇ ਹੋਏ ਇਸ ਪੰਚਾਇਤ ਦੇ ਵੱਲੋਂ ਇਹ ਡਿਸੀਜਨ ਲਿਆ ਗਿਆ, ਕਹਿੰਦੇ ਕਿ ਅਸੀਂ ਅਜਿਹੀਆਂ ਚੀਜ਼ਾਂ ਆਪਣੇ ਪਿੰਡ ਦੇ ਵਿੱਚ ਹੁਣ ਨਹੀਂ ਵਾਪਰਨ ਦੇ ਸਕਦੇ। ਕਹਿੰਦੇ ਪਿਛਲੇ ਲੰਮੇ ਸਮੇਂ ਦੇ ਵਿੱਚ ਅਸੀਂ ਦੇਖ ਲਿਆ ਕਿ ਜਿਹੜੇ ਪ੍ਰਵਾਸੀ ਕਾਮੇ ਆਉਂਦੇ ਨੇ ਉਹਨਾਂ ਦੇ ਵੱਲੋਂ ਇਹ ਉਹਦੀਆਂ ਹਰਕਤਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਹੁਣ ਪਿੰਡ ਦੇ ਵਿੱਚ ਸਹਾਰਿਆ ਨਹੀਂ ਜਾਏਗਾ। ਇਸ ਕਰਕੇ ਪੂਰਨ ਤੌਰ ਤੇ ਇਹ ਹੁਣ ਕਹਿ ਦਿੱਤਾ ਗਿਆ, 30 ਅਪ੍ਰੈਲ ਤੱਕ ਦਾ ਸਮਾਂ ਦੇ ਦਿੱਤਾ ਗਿਆ ਉਹਨਾਂ ਨੂੰ ਕਿ 30 ਅਪ੍ਰੈਲ ਤੋਂ ਬਾਅਦ ਉੱਥੇ ਕੋਈ ਵੀ ਪ੍ਰਵਾਸੀ ਕਾਮਾ ਜਿਹੜਾ ਉਹ ਇਸ ਤਰੀਕੇ ਨਾਲ ਆ ਕੇ ਨਹੀਂ ਰਹੇਗਾ। ਨਾਲ ਦੇ ਨਾਲ ਪਿੰਡਾਂ ਵਾਲਿਆਂ ਨੂੰ ਵੀ ਕਹਿ ਦਿੱਤਾ ਹੈ ਕਿ ਕੋਈ ਵੀ ਅਜਿਹੇ ਪ੍ਰਵਾਸੀ ਕਾਮੇ ਨੂੰ ਆਪਣੇ ਘਰ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉਹ ਪਨਾਹ ਨਹੀਂ ਦੇਵੇਗਾ।
ਅੱਛਾ ਜੀ, ਪਟਿਆਲੇ ਦੇ ਕਿਹੜੇ ਹਸਪੀਟਲ ਦੇ ਵਿੱਚ ਆਪਰੇਸ਼ਨ ਥੀਏਟਰ ਦੀ ਬਿਜਲੀ ਚਲੀ ਗਈ?
ਥਿੰਦ ਸਾਹਿਬ, ਇਹ ਇੱਕ ਵਾਰੀ ਫੇਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਪਟਿਆਲਾ ਦਾ ਜਿਹੜਾ ਰਜਿੰਦਰਾ ਹਸਪੀਟਲ ਹੈ ਉਸ ਦੇ ਵਿੱਚੋਂ। ਪਿਛਲੇ ਸਮੇਂ ਦੇ ਵਿੱਚ ਵੀ ਇਹ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋਈਆਂ ਸੀਗੀਆਂ, ਜਿਸ ਵਕਤ ਰਜਿੰਦਰਾ ਹਸਪੀਟਲ ਦੀ ਓਟੀ ਦੇ ਵਿੱਚ, ਆਪਰੇਸ਼ਨ ਥੀਏਟਰ ਦੇ ਵਿੱਚ ਜਿਹੜਾ ਉਹ ਬੱਤੀ ਗੁੱਲ ਹੋ ਗਈ ਸੀ। ਤੁਸੀਂ ਵੀ ਉਹ ਤਸਵੀਰਾਂ ਦੇਖੀਆਂ ਹੋਣਗੀਆਂ, ਸਾਡੇ ਬਹੁਤ ਸਾਰੇ ਉਹ ਸਰੋਤੇ ਨੇ ਜਿਨ੍ਹਾਂ ਨੇ ਉਹ ਵਾਇਰਲ ਵੀਡੀਓਜ਼ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ ਤੇ ਕਿ ਜਿੱਥੇ ਆਪਰੇਸ਼ਨ ਚੱਲ ਰਿਹਾ, ਡਾਕਟਰ ਆਪਰੇਸ਼ਨ ਕਰ ਰਹੇ ਨੇ ਔਰ ਦੂਜੇ ਪਾਸੇ ਬੱਤੀ ਗੁੱਲ ਹੋ ਗਈ। ਫਲੈਸ਼ ਲਾਈਟਾਂ ਔਨ ਕਰਕੇ ਜਿਹੜੇ ਡਾਕਟਰਸ ਨੇ ਉਹਨਾਂ ਦੇ ਵੱਲੋਂ ਆਪਰੇਸ਼ਨ ਕੀਤਾ ਗਿਆ, ਉਸ ਵਿਅਕਤੀ ਦੀ ਜਾਨ ਬਚਾਈ ਗਈ। ਲੇਕਿਨ ਇਸ ਦੇ ਉੱਤੇ ਜਿਹੜੇ ਸਿਹਤ ਮੰਤਰੀ ਸੀਗੇ ਪਿਛਲੀ ਵਾਰੀ, ਉਹਨਾਂ ਨੇ ਕਿਹਾ ਸੀਗਾ ਕਿ ਇਸ ਨੂੰ ਦੇਖਦੇ ਹੋਏ ਅਸੀਂ ਜਿਹੜਾ ਉਹ ਪਾਵਰ ਬੈਕਅਪ ਜਿਹੜਾ ਉਹ ਦੇ ਦਿੱਤਾ ਹੈਗਾ ਰਜਿੰਦਰਾ ਹਸਪੀਟਲ ਨੂੰ। ਲੇਕਿਨ ਐਤਕੀ ਫਿਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਵੀਡੀਓ ਜਿਹੜੇ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਨੇ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਉਹਨਾਂ ਨੇ ਇਹ ਵੀਡੀਓ ਜਿਹੜੀ ਹੈ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਪਾਈ ਹੈ, ਜਿੱਥੇ ਇੱਕ ਓਟੀ ਗਾਇਨੈਕ ਵਾਰਡ ਹੈਗਾ ਇਹ, ਜਿੱਥੇ ਬੱਤੀ ਗੁੱਲ ਹੋ ਗਈ। ਉੱਥੇ ਪੇਸ਼ੈਂਟਸ ਪਏ ਹੋਏ ਨੇ, ਜਿਹੜੇ ਬੈੱਡ ਨੇ ਉਹਨਾਂ ਤੇ ਪੇਸ਼ੈਂਟ ਪਏ ਹੋਏ ਨੇ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਕਿਸੇ ਨੂੰ ਪੱਖੀ ਝੱਲਦੇ ਪਏ ਨੇ, ਕਿਸੇ ਨੂੰ ਚੁੰਨੀ ਦੇ ਨਾਲ ਕਵਰ ਕਰਦੇ ਪਏ ਨੇ, ਕਿਸੇ ਦੇ ਨਾਲ ਜਿਹੜਾ ਉਹ ਉਹਨਾਂ ਨੂੰ ਕਿਸੇ ਤਰੀਕੇ ਨਾਲ ਸਟੇਬਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੇਕਿਨ ਇਸ ਦੇ ਉੱਤੇ ਹੁਣ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜਾ ਸਵਾਲ ਚੁੱਕੇ ਗਏ ਨੇ ਪੰਜਾਬ ਦੀ ਸਰਕਾਰ ਤੋਂ। ਉਹਨਾਂ ਨੇ ਕਿਹਾ, ਕਹਿੰਦੇ ਕਿ ਪਟਿਆਲਾ ਦਾ ਰਜਿੰਦਰਾ ਹਸਪੀਟਲ ਇੱਕ ਸਭ ਤੋਂ ਫੇਮਸ ਹਸਪੀਟਲ ਔਰ ਸਭ ਤੋਂ ਵੱਡਾ ਹਸਪੀਟਲ ਹੈ ਜਿੱਥੇ ਕ੍ਰਿਟੀਕਲ ਕੇਸਿਸ ਆਉਂਦੇ ਨੇ। ਕਹਿੰਦੇ ਇੱਥੋਂ ਦੀਆਂ ਇਹ ਤਸਵੀਰਾਂ ਬਾਰ-ਬਾਰ ਬਿਆਨ ਕਰਦੀਆਂ ਨੇ ਕਿ ਪੰਜਾਬ ਦੀ ਜਿਹੜੀ ਸਿਹਤ ਨੀਤੀ ਦੀ ਗੱਲ ਕੀਤੀ ਜਾਂਦੀ ਸੀ ਪੰਜਾਬ ਸਰਕਾਰ ਦੇ ਵੱਲੋਂ, ਉਹ ਕਿਸੇ ਵੀ ਤਰੀਕੇ ਦੇ ਨਾਲ ਸਕਸੈਸਫੁਲ ਨਹੀਂ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਕਹਿੰਦੇ ਕਿ ਇਸ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ ਹੈ ਕਿ ਕਿਉਂ ਬਾਰ-ਬਾਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਵਾਪਰ ਰਹੀਆਂ ਨੇ ਔਰ ਅੱਗੇ ਕੀ ਚੀਜ਼ਾਂ ਜਿਹੜੀਆਂ ਨੇ ਪੰਜਾਬ ਸਰਕਾਰ ਕਰੇਗੀ ਜਿਸ ਦੇ ਨਾਲ ਇਹ ਘਟਨਾਵਾਂ ਨਾ ਵਾਪਰਨ।
ਤੇ ਮੋਹਾਲੀ ਦੀ ਕਿਹੜੀ ਐਮਐਲਏ ਜਿਹਦੇ ਘਰੇ ਈਡੀ ਦਾ ਛਾਪਾ ਪਿਆ ਜੀ?
ਇਹ ਕੁਲਵੰਤ ਸਿੰਘ ਨੇ ਸਿੰਘ ਸਾਹਿਬ, ਜਿਨ੍ਹਾਂ ਦੇ ਘਰੇ ਈਡੀ ਨੇ ਛਾਪਾ ਮਾਰਿਆ। ਅੱਜ ਤੜਕਸਾਰ ਜਿਹੜਾ ਈਡੀ ਦੀ ਦਿੱਲੀ ਦੀ ਟੀਮ ਜਿਹੜੀ ਹੈ ਉਹ ਮੋਹਾਲੀ ਪਹੁੰਚੀ। ਮੋਹਾਲੀ ਪੁਲਿਸ ਦੇ ਨਾਲ ਰਲ ਕੇ ਜਿਹੜਾ ਉਹ ਕੁਲਵੰਤ ਸਿੰਘ, ਜਿਹੜੇ GLPL ਦੇ ਵੀ ਮਾਲਕ ਨੇ, ਉਹਨਾਂ ਦੇ ਘਰ ਛਾਪਾ ਮਾਰਿਆ ਗਿਆ। ਇਹ ਛਾਪਾ ਇਸ ਕਰਕੇ ਮਾਰਿਆ ਗਿਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇੱਕ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੋਇਆ ਸੀ, ਪਰਲ ਗਰੁੱਪ ਦਾ ਘੁਟਾਲਾ, ਜਿਸ ਦੇ ਵਿੱਚ ਜਿਹੜਾ ਉਹ ਬੇਨਾਮੀ ਪ੍ਰਾਪਰਟੀਆਂ ਨੂੰ ਜਿਹੜਾ ਉਹ ਵੇਚਿਆ ਗਿਆ, ਉਹਨਾਂ ਦੇ ਨਾਲ ਜਿਹੜਾ ਲੋਕਾਂ ਨੂੰ ਜਿਹੜਾ ਉਹ ਠੱਗੀ ਮਾਰੀ ਗਈ ਲੋਕਾਂ ਦੇ ਨਾਲ, ਲੋਕਾਂ ਤੋਂ ਵੱਡੀਆਂ ਰਕਮਾਂ ਜਿਹੜੀਆਂ ਨੇ ਉਹ ਲਈਆਂ ਗਈਆਂ ਸੀ, ਕਰੋੜਾਂ ਦਾ ਇੱਕ ਘੁਟਾਲਾ ਸੀਗਾ। ਉਸ ਤੋਂ ਬਾਅਦ ਈਡੀ ਨੇ ਜਿਹੜੀ ਇਨਵੈਸਟੀਗੇਸ਼ਨ ਪਿਛਲੀ ਕੀਤੀ ਹੈ ਉਸ ਦੇ ਵਿੱਚ ਉਹਨਾਂ ਦੇ ਕੋਲ ਸਾਹਮਣੇ ਇਹ ਡਿਟੇਲ ਆਈ ਹੈ, ਕਹਿੰਦੇ ਕਿ ਪਰਲ ਗਰੁੱਪ ਦੇ ਵੱਲੋਂ ਆਪਣੇ ਜਿਹੜੇ ਇਨਕਮ ਸੀਗੀ, ਜਿਹੜਾ ਪੈਸਾ ਉਹਨਾਂ ਦੇ ਕੋਲ ਆਇਆ ਸੀ, ਉਹਨਾਂ ਨੇ ਬਹੁਤ ਸਾਰੀਆਂ ਪ੍ਰਾਈਵੇਟ ਲਿਮਿਟਿਡ ਕੰਪਨੀਆਂ ਨੂੰ ਜਿਹੜਾ ਉਹ ਥੋੜ੍ਹਾ ਥੋੜ੍ਹਾ ਟ੍ਰਾਂਸਫਰ ਕਰਕੇ ਉਹਨਾਂ ਤੋਂ ਨਗਦ ਲੈ ਕੇ ਜਿਹੜਾ ਉਸਨੂੰ ਹਵਾਲੇ ਦੇ ਰਾਹੀਂ, ਮਨੀ ਲਾਂਡਰਿੰਗ ਦੇ ਰਾਹੀਂ ਜਿਹੜਾ ਆਪਣੇ ਕੋਲ ਵਾਪਸ ਵਾਈਟ ਮਨੀ ਕਰਕੇ ਰੱਖ ਲਿਆ ਸੀਗਾ। ਲੇਕਿਨ ਕਹਿੰਦੇ ਉਸ ਦੇ ਵਿੱਚ ਹੁਣ JLPL ਦਾ ਵੀ ਜ਼ਿਕਰ ਆਇਆ, ਜੋ ਕਿ ਕੁਲਵੰਤ ਸਿੰਘ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨੇ ਉਹਨਾਂ ਦੀ ਜਿਹੜੀ ਇਹ ਕੰਪਨੀ ਹੈਗੀ ਹੈ। ਇਸ ਕਰਕੇ ਈਡੀ ਜਿਹੜੀ ਹੈ ਉੱਥੇ ਪਹੁੰਚੀ, ਉਹਨਾਂ ਦੇ ਵੱਲੋਂ ਸਾਰੇ ਡਾਟਾ ਜਿਹੜੇ ਨੇ ਉਹ ਰਿਕਵਰ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਵੈਰੀਫਿਕੇਸ਼ਨ ਕੀਤੀ ਗਈ ਹੈ ਡਾਕੂਮੈਂਟਸ ਦੀ ਔਰ ਹਜੇ ਪੁੱਛਤਾਛ ਜਿਹੜੀ ਹੈ ਉਹ ਕੁਲਵੰਤ ਸਿੰਘ ਹੋਣਾ ਦੇ ਕੋਲੋਂ ਜਾਰੀ ਹੈ। ਇਹ ਪਹਿਲੀ ਵਾਰੀ ਰੇਡ ਨਹੀਂ ਪਈ ਹੈ ਥਿੰਦ ਸਾਹਿਬ, ਇਹ ਦੂਸਰੀ ਵਾਰੀ ਹੋ ਰਿਹਾ, ਕਿਉਂਕਿ ਪਿਛਲੀ ਵਾਰੀ ਵੀ ਜਿਹੜਾ ਉਹ ਪਿਛਲੇ ਸਾਲ ਕੁਲਵੰਤ ਸਿੰਘ ਦੇ ਘਰ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ।
ਇਹ ਆਮ ਆਦਮੀ ਪਾਰਟੀ ਦੇ ਐਮਐਲਏ ਜੀ?
ਬਿਲਕੁਲ, ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਔਰ ਇਹਨਾਂ ਦੇ ਜਿਹੜੇ 2022 ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਮੋਹਾਲੀ ਦੇ ਵੱਲੋਂ ਵੱਡੀ ਜਿੱਤ ਹਾਸਲ ਹੋਈ ਸੀਗੀ ਔਰ ਬਹੁਤ ਜਿਹੜਾ ਇਹ ਐਕਟਿਵ ਪੋਲਿਟਿਕਸ ਕਰਦੇ ਹੋਏ ਨਜ਼ਰ ਆਏ ਨੇ ਪਿਛਲੇ ਕੁਝ ਸਮੇਂ ਤੋਂ। ਜਿਸ ਵਕਤ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਹੈ, ਉਸ ਤੋਂ ਬਾਅਦ ਇਹ ਬਹੁਤ ਸਾਰੀ, ਜਿਸ ਵਕਤ ਅਸੀਂ ਇਨੀਸ਼ੀਅਲ ਗੱਲ ਕਰਦੇ ਹਾਂ 2022 ਦੇ ਵੇਲੇ ਜਿਸ ਵਕਤ ਸਾਰਾ ਪ੍ਰਚਾਰ ਚੱਲ ਰਿਹਾ ਸੀਗਾ, ਇਹਨਾਂ ਦਾ ਜ਼ਿਕਰ ਉਸ ਵੇਲੇ ਵੀ ਬਹੁਤ ਹੋਇਆ ਸੀ ਥਿੰਦ ਸਾਹਿਬ, ਕਿਉਂਕਿ ਜਿੰਨਾ ਵੀ ਪੈਸਾ ਉਸ ਵੇਲੇ ਸਰਕਾਰ ਆਉਣ ਤੋਂ ਪਹਿਲਾਂ ਲਗਾਇਆ ਗਿਆ ਪੰਜਾਬ ਦੇ ਵਿੱਚ ਪ੍ਰਚਾਰ ਦੇ ਰੂਪ ਦੇ ਵਿੱਚ, ਉਹ ਸਾਰਾ ਕੁਲਵੰਤ ਸਿੰਘ ਹੋਰਾਂ ਦੇ ਵੱਲੋਂ ਖਰਚ ਕੀਤਾ ਜਾ ਰਿਹਾ ਸੀਗਾ, ਕਿਉਂਕਿ ਇੱਕ ਨਾਮੀ ਬਿਜ਼ਨਸਮੈਨ ਨੇ, ਲੰਮੇ ਸਮੇਂ ਤੋਂ ਮੋਹਾਲੀ ਦੇ ਵਿੱਚ ਡੀਲਿੰਗ ਕਰ ਰਹੇ ਨੇ ਔਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਮੋਹਾਲੀ ਤੋਂ ਟਿਕਟ ਮੰਗੀ ਗਈ ਸੀ ਕਿ ਮੈਂ ਖਰਚਾ ਤੇ ਕਰੂੰਗਾ ਲੇਕਿਨ ਮੋਹਾਲੀ ਤੋਂ ਟਿਕਟ ਮੇਰੀ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਹੁਣ ਈਡੀ ਦੇ ਵੱਲੋਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉਸ ਦੀਆਂ ਅੱਗੇ ਡਿਟੇਲਸ ਜਿਹੜੀਆਂ ਆਉਣਗੀਆਂ ਉਹਨਾਂ ਤੋਂ ਪਤਾ ਲੱਗੇਗਾ ਕਿ ਕੀ ਕੁਝ ਕੁਲਵੰਤ ਸਿੰਘ ਦੇ ਕੋਲੋਂ ਨਿਕਲ ਕੇ ਬਾਹਰ ਆਉਂਦਾ ਹੈ ਜਾਂ ਕਿੱਥੇ ਤੱਕ ਕੁਲਵੰਤ ਸਿੰਘ ਦੀ ਜਿਹੜੀ ਸ਼ਮੂਲੀਅਤ ਹੈਗੀ ਉਹ ਦੇਖਣ ਨੂੰ ਮਿਲਦੀ ਹੈ ਇਹ ਪਰਲ ਗਰੁੱਪ ਘੋਟਾਲੇ ਦੇ ਵਿੱਚ।
ਅੱਛਾ ਜੀ, ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਤੇ ਕੀ ਸਵਾਲ ਉੱਠੇ ਨੇ ਤੇ ਕਾਂਗਰਸੀਆਂ ਨੇ ਕਿੱਥੇ ਕਿੱਥੇ ਧਰਨੇ ਲਾਏ ਆ?
ਬਿਲਕੁਲ, ਦੇਖੋ ਪ੍ਰਤਾਪ ਸਿੰਘ ਬਾਜਵਾ ਦੇ ਕੋਲੋਂ ਜਿਹੜਾ ਹੈ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ। ਕੱਲ ਵੀ ਅਸੀਂ ਆਪਣੇ ਸਰੋਤਿਆਂ ਦੇ ਨਾਲ ਇਹ ਖਬਰ ਸਾਂਝੀ ਕੀਤੀ ਸੀਗੀ ਕਿ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦਿੱਤਾ ਸੀ ਇੰਟਰਵਿਊ 'ਚ ਥਿੰਦ ਸਾਹਿਬ ਕਿ 50 ਗ੍ਰਨੇਡ ਪੰਜਾਬ 'ਚ ਆਏ ਨੇ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ 'ਚ ਜਿਹੜੇ ਗ੍ਰਨੇਡ ਨੇ ਹੱਲੇ ਵੀ ਲਾਪਤਾ ਨੇ, ਮਿਲੇ ਨਹੀਂ ਹੈ ਪੰਜਾਬ ਸਰਕਾਰ ਨੂੰ ਨਾ ਪੰਜਾਬ ਪੁਲਿਸ ਨੂੰ। ਇਸ ਦੇ ਉੱਤੇ ਉਹਨਾਂ ਨੂੰ ਸਾਈਬਰ ਸੈੱਲ ਦੇ ਵੱਲੋਂ ਸੱਦਿਆ ਗਿਆ ਸੀ। ਪਹਿਲਾਂ ਤਾਂ ਕੱਲ ਦੇ ਦਿਨ ਸੱਦਿਆ ਗਿਆ, ਲੇਕਿਨ ਉਸ ਵੇਲੇ ਪ੍ਰਤਾਪ ਸਿੰਘ ਬਾਜਵਾ ਉੱਥੇ ਨਹੀਂ ਪਹੁੰਚੇ ਸੀ। ਅੱਜ ਉਹਨਾਂ ਨੂੰ 2 ਵਜੇ ਸੱਦਿਆ ਗਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਤੋਂ 6 ਤੋਂ 7 ਘੰਟੇ ਪੁੱਛਤਾਛ ਹੋਈ ਹੈ। ਪੁੱਛਤਾਛ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਜਿਸ ਵਕਤ ਬਾਹਰ ਆਏ ਨੇ, ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ, ਕਹਿੰਦੇ ਕਿ ਜਿਹੜੇ ਉਹਨਾਂ ਨੇ ਸਵਾਲ ਪੁੱਛੇ ਮੈਂ ਉਹਨਾਂ ਦਾ ਜਵਾਬ ਦੇ ਦਿੱਤਾ, ਲੇਕਿਨ ਕਹਿੰਦੇ ਪੰਜਾਬ ਸਰਕਾਰ ਇਸ ਵਕਤ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਸਿਕਿਉਰਿਟੀ ਦੇਣ ਦੇ ਲਈ ਜਿਹੜਾ ਉਹ ਬਿਲਕੁਲ ਫੇਲੀਅਰ ਹੈ। ਕਹਿੰਦੇ ਉਹਨਾਂ ਦੇ ਵੱਲੋਂ ਕੋਈ ਚੱਜ ਦੀ ਸਿਕਿਉਰਿਟੀ ਲੋਕਾਂ ਦੇ ਲਈ ਨਹੀਂ ਹੈ। ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਲਗਾਤਾਰ ਵਿਗੜਦੀ ਜਾ ਰਹੀ ਹੈ ਔਰ ਇਸ ਦੇ ਉੱਤੇ ਆਪਣੇ ਆਪ ਦੇ ਉੱਤੇ ਕਹਿੰਦੇ ਪਰਦੇ ਪਾਉਣ ਦੀ ਕੋਸ਼ਿਸ਼ ਹੁਣ ਪੰਜਾਬ ਸਰਕਾਰ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਉੱਤੇ ਅੱਜ ਜਿਹੜੀ ਪੰਜਾਬ ਦੀ ਕਾਂਗਰਸ ਦੀ ਸਾਰੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਵੀ 7 ਫੇਜ਼ ਦਾ ਥਾਣਾ ਜਿੱਥੇ ਪ੍ਰਤਾਪ ਸਿੰਘ ਬਾਜਵਾ ਨੂੰ ਸੱਦਿਆ ਗਿਆ ਸੀ, ਉਸ ਦੇ ਬਾਹਰ ਧਰਨਾ ਲਾਇਆ। ਉੱਥੇ ਪੰਜਾਬ ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਵੀ ਪਹੁੰਚੇ। ਉਹਨਾਂ ਦੇ ਵੱਲੋਂ ਵੀ ਇਹੀ ਗੱਲਾਂ ਕਹੀਆਂ ਗਈਆਂ। ਕਹਿੰਦੇ ਕਿ ਪਿਛਲੇ ਲੰਮੇ ਸਮੇਂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਸਾਇਆ ਜਾਵੇ, ਕਿਉਂਕਿ ਪੰਜਾਬ ਦੇ ਮੁੱਦੇ ਚੱਕ ਰਹੇ ਸੀ ਪ੍ਰਤਾਪ ਬਾਜਵਾ। ਕਹਿੰਦੇ ਕਿ ਹੁਣ ਉਹਨਾਂ ਨੂੰ ਜਿਹੜਾ ਦਬਾਉਣ ਦੇ ਲਈ, ਉਹਨਾਂ ਨੂੰ ਡਰਾਉਣ ਦੇ ਲਈ ਔਰ ਉਹਨਾਂ ਨੂੰ ਜਿਹੜਾ ਚੁੱਪ ਕਰਵਾਉਣ ਦੇ ਲਈ ਕਹਿੰਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਪੂਰੀ ਕਹਿੰਦੇ ਕਿ ਇਹ ਇੱਕ ਨੀਤੀ ਘੜੀ ਗਈ ਕਿ ਉਹਨਾਂ ਦੇ ਉੱਤੇ FIR ਪਾ ਦਿੱਤੀ ਜਾਵੇ। ਕਹਿੰਦੇ ਲੇਕਿਨ ਪੰਜਾਬ ਸਰਕਾਰ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਪੰਜਾਬ ਦੀ ਕਾਂਗਰਸ ਨਾ ਡਰੇਗੀ ਨਾ ਰੁਕੇਗੀ, ਲੋਕਾਂ ਦੇ ਮੁੱਦੇ ਹਮੇਸ਼ਾ ਚੱਕਦੀ ਰਹੇਗੀ।
ਅੱਛਾ, ਟੈਲੀਫੋਨ ਕਾਲਸ ਰਿਕਾਰਡ ਕਰਨ ਵਾਲੇ ਨੂੰ ਕੀ ਚੇਤਾਵਨੀ ਦਿੱਤੀ ਹੈ ਬੀਬੀ ਜਗੀਰ ਕੌਰ ਨੇ?
ਸਿੰਘ ਸਾਹਿਬ, ਇੱਕ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਬੀਬੀ ਜਗੀਰ ਕੌਰ ਦੀ Call ਰਿਕਾਰਡਿੰਗ ਹੈਗੀ ਹੈ ਕਿਸੇ ਵਿਅਕਤੀ ਦੇ ਨਾਲ, ਔਰ ਉਹ Call ਰਿਕਾਰਡਿੰਗ ਦੀ ਵੀਡੀਓ ਬਣਾ ਕੇ ਜਿਹੜੀ ਹੈ ਸੋਸ਼ਲ ਮੀਡੀਆ ਵਾਇਰਲ ਹੋਈ। ਉਸ ਤੋਂ ਬਾਅਦ ਉਸ ਵੀਡੀਓ ਵਾਇਰਲ ਨੂੰ ਦੇਖਦੇ ਹੋਏ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਵੀ ਉਸ ਨਿਊਜ਼ ਨੂੰ ਫਲੈਸ਼ ਕੀਤਾ ਗਿਆ, ਉਸ ਨਿਊਜ਼ ਨੂੰ ਚਲਾਇਆ ਗਿਆ। ਹੁਣ ਜਿਹੜੇ ਬੀਬੀ ਜਗੀਰ ਕੌਰ ਨੇ, ਉਹਨਾਂ ਨੇ ਇਸ ਦੇ ਉੱਤੇ ਜਿਹੜੀ ਹੈ ਉਹ ਸਖਤੀ ਦਿਖਾਈ ਹੈ। ਉਹਨਾਂ ਨੇ ਕਿਹਾ, ਕਹਿੰਦੇ ਕਿ ਜਿਹੜਾ ਵੀ ਇਹ ਵਿਅਕਤੀ ਹੈ, ਇਹ ਜਾਂ ਤਾਂ ਜਨਤਕ ਮਾਫੀ ਮੰਗੇ, ਨਹੀਂ ਤਾਂ ਇਸ ਦੇ ਉੱਤੇ ਐਕਸ਼ਨ ਲਿਆ ਜਾਏਗਾ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ, ਕਹਿੰਦੇ ਕਿ ਮੈਂ ਪਿਛਲੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਹਾਂ, ਰਾਜਨੀਤੀ ਦੇ ਵਿੱਚ ਹੈਗੀ ਹਾਂ। ਮੇਰੇ ਬਹੁਤ ਸਾਰੇ ਹਲਕੇ ਦੇ ਲੋਕ ਨੇ ਜਿਹੜੇ ਮੈਨੂੰ ਦਿਨ ਦੇ ਵਿੱਚ ਫੋਨ ਕਰਦੇ ਨੇ, ਹਰੇਕ ਕੋਲ ਮੇਰਾ ਫੋਨ ਨੰਬਰ ਹੈਗਾ, ਮੈਨੂੰ ਫੋਨ ਕਰਦੇ ਨੇ, ਮੈਂ ਉਹਨਾਂ ਦੇ ਮੁੱਦੇ ਚੱਕਦੀ ਹਾਂ, ਕਿਉਂਕਿ ਇਹ ਮੇਰਾ ਕੰਮ ਹੈ ਪੰਜਾਬ ਦੇ ਔਰ ਪੰਜਾਬ ਦੇ ਲੋਕਾਂ ਦੇ ਮੁੱਦੇ ਚੁੱਕਣਾ। ਕਹਿੰਦੇ ਕਿ ਇਸ ਦੇ ਉੱਤੇ ਬਹੁਤ ਵਾਰੀ ਮੈਨੂੰ ਅਨਨੋਨ ਨੰਬਰ ਤੋਂ ਕਾਲ ਆਉਂਦੇ ਨੇ, ਮੈਂ ਉਹਨਾਂ ਦੇ ਨਾਲ ਵੀ ਗੱਲ ਕਰਦੀ ਹਾਂ, ਉਹਨਾਂ ਦੇ ਵੀ ਸਵਾਲਾਂ ਦੇ ਜਵਾਬ ਦਿੰਦੀ ਹਾਂ, ਲੇਕਿਨ ਕਹਿੰਦੇ ਕਿ ਅਜਿਹੇ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕਰਨਾ ਔਰ ਖਾਸ ਕਰ ਉਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਔਰ ਮੈਨੂੰ ਜਿਹੜਾ ਬਦਨਾਮ ਕਰਨ ਦੀ, ਡੀਫੇਮ ਕਰਨ ਦੀ ਕੋਸ਼ਿਸ਼ ਕਰਨਾ, ਕਹਿੰਦੇ ਇਹ ਸਾਰੀਆਂ ਚੀਜ਼ਾਂ ਗਲਤ ਨੇ। ਇਸ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਵਿਅਕਤੀ ਹੈ, ਇਸ ਦੇ ਵੱਲੋਂ ਮਾਫੀ ਮੰਗੀ ਜਾਣੀ ਚਾਹੀਦੀ ਹੈ। ਦੂਜੇ ਪਾਸੇ ਉਹਨਾਂ ਨੇ ਨਿਊਜ਼ ਚੈਨਲਸ ਨੂੰ ਵੀ ਜਿਹੜਾ ਉਹ ਸਖਤੀ ਨਾਲ ਇਹ ਗੱਲ ਕਹੀ ਹੈ, ਕਹਿੰਦੇ ਕਿ ਜਿਹੜੇ ਵੀ YouTube platforms ਨੇ ਇਹ ਵੀਡੀਓ ਨੂੰ ਚਲਾਇਆ ਸੀਗਾ ਔਰ ਖਾਸ ਕਰ ਮੇਰੇ ਵਰਜ਼ਨ ਤੋਂ ਬਿਨਾਂ ਚਲਾਇਆ ਸੀਗਾ, ਕਹਿੰਦੇ ਜਾਂ ਤਾਂ ਉਹ ਵੀਡੀਓ ਡਿਲੀਟ ਕਰ ਦੇਣ, ਨਹੀਂ ਤਾਂ ਮੈਂ ਉਹਨਾਂ ਦੇ ਅਗੇਂਸਟ ਵੀ ਜਿਹੜਾ ਉਹ ਐਕਸ਼ਨ ਲਵਾਂਗੀ।
ਕੋਈ ਇਤਰਾਜ਼ਯੋਗ ਸਮੱਗਰੀ ਹੈ ਉਸ ਦੇ ਵਿੱਚ?
ਦੇਖੋ, ਬਿਲਕੁਲ ਥਿੰਦ ਸਾਹਿਬ, ਉਸ ਦੇ ਵਿੱਚ ਜਿਹੜਾ ਬੀਬੀ ਜਗੀਰ ਕੌਰ ਨੇ ਜਿਸ ਤਰੀਕੇ ਦੇ ਨਾਲ ਕਿਹਾ, ਕਹਿੰਦੇ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਕਹਿੰਦੇ ਕਿ ਮੈਂ ਗੱਲ ਕੁਝ ਹੋਰ ਕਰ ਰਹੀ ਹਾਂ, ਲੇਕਿਨ ਉਸ ਨੂੰ ਦਿਖਾਇਆ ਇਸ ਤਰੀਕੇ ਦੇ ਨਾਲ ਜਾ ਰਿਹਾ ਕਿ ਮੈਂ ਭੱਦੀ ਸ਼ਬਦਾਵਲੀ ਵਰਤ ਰਹੀ ਹਾਂ, ਜਾਂ ਕਹਿੰਦੇ ਕਿ ਮੈਂ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਕਿ ਮੈਂ ਪੰਜਾਬ ਦੇ ਵਿਅਕਤੀ, ਜਿਹੜੇ ਪੰਜਾਬ ਦੇ ਲੋਕੀ ਨੇ, ਉਹਨਾਂ ਨੂੰ ਗਲਤ ਬੋਲ ਰਹੀ ਹਾਂ। ਕਹਿੰਦੇ ਅਜਿਹੀ ਸਾਡੀ ਕੋਈ ਗੱਲ ਹੀ ਨਹੀਂ ਹੋਈ ਸੀ ਜਿਸ ਤਰੀਕੇ ਦੇ ਨਾਲ ਉਸ ਵੀਡੀਓ ਦੇ ਵਿੱਚ ਦਿਖਾਇਆ ਗਿਆ। ਕਹਿੰਦੇ ਇਹ ਜਿਹੜੀ ਗੱਲਾਂ ਕੱਟੀਆਂ ਗਈਆਂ ਨੇ, ਇਹਨਾਂ ਨੂੰ ਐਡਿਟ ਕਰਕੇ ਜੋੜਿਆ ਗਿਆ ਤਾਂ ਕਿ ਜਿਹੜਾ ਉਹ ਮੈਂ ਗਲਤ ਨਜ਼ਰ ਆਵਾਂ। ਇਸ ਤਰੀਕੇ ਦੀ ਜਿਹੜੀ ਹੈ ਰਾਜਨੀਤੀ ਪੰਜਾਬ ਦੇ ਵਿੱਚ ਖੇਡੀ ਜਾ ਰਹੀ ਹੈ। ਇਸ ਦੇ ਉੱਤੇ ਉਹਨਾਂ ਨੇ ਇਤਰਾਜ਼ ਜਿਹੜਾ ਪ੍ਰਗਟਾਇਆ ਔਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਇਸ ਦੇ ਉੱਤੇ ਜਨਤਕ ਮਾਫੀ ਮੰਗੀ ਜਾਣੀ ਚਾਹੀਦੀ ਹੈ।
ਅੱਛਾ, ਸਰਕਾਰ ਨੇ ਫਿਰ ਕਿਸਾਨਾਂ ਨੂੰ ਸੱਦਿਆ ਜੀ ਮੀਟਿੰਗ ਕਰਨ ਲਈ?
ਥਿੰਦ ਸਾਹਿਬ, ਇਹ ਇੱਕ ਵੱਡੀ ਚੀਜ਼ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੀ ਵਾਰੀ ਜਿਹੜੇ ਕਿਸਾਨ ਸੀਗੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਬੈਠਕ ਕਰਕੇ ਜਾ ਰਹੇ ਸੀਗੇ ਤੇ ਉਸ ਵੇਲੇ ਰਾਹ ਦੇ ਵਿੱਚ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸੀ। ਮੋਹਾਲੀ ਚੰਡੀਗੜ੍ਹ ਬਾਰਡਰ ਦੇ ਉੱਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਇਸ ਤੋਂ ਬਾਅਦ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਰੱਖਿਆ ਗਿਆ ਲੰਮਾ ਸਮਾਂ ਔਰ ਉਸ ਤੋਂ ਬਾਅਦ ਛੱਡ ਦਿੱਤਾ ਗਿਆ। ਲੇਕਿਨ ਹੁਣ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਦੇ ਨੁਮਾਇੰਦਿਆਂ ਦੇ ਵੱਲੋਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੂੰ ਕਿਹਾ ਗਿਆ ਚੰਡੀਗੜ੍ਹ ਦੇ ਵਿੱਚ ਬੈਠਕ ਹੋਏਗੀ 4 ਮਈ ਨੂੰ। 4 ਮਈ ਨੂੰ ਹੁਣ ਕਿਸਾਨ ਜਿਹੜੇ ਨੇ ਉਹ ਚੰਡੀਗੜ੍ਹ ਪਹੁੰਚਣਗੇ, ਗੱਲਬਾਤ ਕੀਤੀ ਜਾਏਗੀ। ਇਸ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹਨਾਂ ਨੇ ਵੀ ਗੱਲਬਾਤ ਕੀਤੀ ਮੀਡੀਆ ਦੇ ਨਾਲ। ਉਹਨਾਂ ਨੇ ਸਿੱਧੇ ਤੌਰ ਤੇ ਗੱਲ ਕਹੀ, ਕਹਿੰਦੇ ਕਿ ਸਾਡੀਆਂ ਮੰਗਾਂ ਉਹੀ 13 ਦੀਆਂ 13 ਮੰਗਾਂ ਨੇ। ਕਹਿੰਦੇ ਪਿਛਲੀ ਵਾਰੀ ਅਸੀਂ ਜਿਸ ਵਕਤ ਬੈਠਕ ਕੀਤੀ ਸੀਗੀ ਉਸ ਵੇਲੇ ਅਸੀਂ ਆਪਣੇ ਪੂਰੇ ਫੈਕਟਸ ਫਿਗਰਸ ਦੱਸੇ, ਅਸੀਂ ਪੂਰਾ ਇੱਕ ਬਜਟ ਬਣਾ ਕੇ ਉਹਨਾਂ ਨੂੰ ਦੱਸਿਆ ਕਿ ਜੇਕਰ ਇਹ ਮੰਗਾਂ ਲਾਗੂ ਕੀਤੀਆਂ ਜਾਂਦੀਆਂ ਨੇ ਤੇ ਕੇਂਦਰ ਸਰਕਾਰ ਦੇ ਉੱਤੇ, ਕੇਂਦਰ ਦੇ ਖਜ਼ਾਨੇ ਦੇ ਉੱਤੇ ਕਿੰਨਾ ਕੁ ਬੋਝ ਪਏਗਾ। ਕਹਿੰਦੇ ਉਸ ਵਕਤ ਮੀਟਿੰਗ ਦੇ ਵਿੱਚ ਨੁਮਾਇੰਦਿਆਂ ਦੇ ਵੱਲੋਂ ਸਾਡੇ ਤੋਂ ਕੁਝ ਸਮਾਂ ਮੰਗਿਆ ਗਿਆ ਸੀ, ਕਿਉਂਕਿ ਇਹ ਕਿਹਾ ਗਿਆ ਸੀ, ਕਹਿੰਦੇ ਕਿ ਸਾਨੂੰ ਇੱਕ ਵਾਰੀ ਐਨਾਲਾਈਜ਼ ਕਰ ਲੈਣ ਦਿਓ, ਬਜਟ ਨੂੰ ਦੇਖ ਲੈਣ ਦਿਓ, ਸਾਨੂੰ ਆਪਣੇ ਮਾਹਰਾਂ ਦੇ ਨਾਲ ਗੱਲਬਾਤ ਕਰ ਲੈਣ ਦਿਓ ਤਾਂ ਕਿ ਅਸੀਂ ਇਹ ਦੇਖ ਸਕੀਏ ਕਿ MSP ਅਗਰ ਲਾਗੂ ਹੁੰਦੀ ਹੈ ਤੇ ਫਿਰ ਕਿੰਨਾ ਕੁ ਬਜਟ ਜਿਹੜਾ ਉਹ ਰਿਲੀਜ਼ ਕਰਨਾ ਪਏਗਾ, ਬਜਟ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ। ਕਹਿੰਦੇ ਉਹ ਸਾਰੇ ਜਿਹੜੇ ਲੀਗਲ ਸਿਨੈਰੀਓਜ਼ ਨੇ ਉਹ ਦੇਖਣ ਦੇ ਲਈ ਸਮਾਂ ਮੰਗਿਆ ਗਿਆ ਸੀ। ਹੁਣ ਕਹਿੰਦੇ ਕਿ ਅਸੀਂ ਬਿਲਕੁਲ ਜਾਵਾਂਗੇ, ਐਤਕੀ ਦੀ ਬੈਠਕ ਦੇ ਵਿੱਚ ਵੀ ਬੈਠਾਂਗੇ, ਅਸੀਂ ਆਪਣੀ ਤਿਆਰੀ ਕਰਕੇ ਜਾਵਾਂਗੇ, ਲੇਕਿਨ ਦੇਖਾਂਗੇ ਇਹ ਕਿ ਐਤਕੀ ਕੇਂਦਰ ਸਰਕਾਰ ਦੇ ਨੁਮਾਇੰਦੇ ਕੀ ਤਿਆਰੀ ਕਰਕੇ ਆਏ ਨੇ, ਕੀ ਜਿਹੜੀਆਂ ਨੇ ਉਹਨਾਂ ਨੇ ਜਿਹੜੀ ਐਨਾਲਾਈਜ਼ ਕੀ ਕੀਤਾ ਉਹਨਾਂ ਨੇ ਔਰ ਉਹਨਾਂ ਦੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ। ਕਹਿੰਦੇ ਇਹ ਹਰ ਚੀਜ਼ ਅਸੀਂ ਸੁਣ ਕੇ ਜਿਹੜਾ ਉਹ ਬਿਲਕੁਲ ਆਵਾਂਗੇ।
ਅਨੁਜਾ ਸ਼ਰਮਾ ਜੀ, ਪੰਜਾਬ ਦੇ ਵਿੱਚ ਹੀਟ ਵੇਵ ਆ ਗਈ ਹੈ?
ਬਿਲਕੁਲ ਥਿੰਦ ਸਾਹਿਬ, ਮੌਸਮ ਦੇ ਵਿੱਚ ਬਦਲਾਵ ਹੁਣ ਇੱਕ ਵਾਰੀ ਫੇਰ ਦੇਖਣ ਨੂੰ ਮਿਲੇਗਾ। ਮੌਸਮ ਵਿਭਾਗ ਦੇ ਵੱਲੋਂ ਅੱਜ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਕਿਹਾ ਗਿਆ, ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਾਪਮਾਨ ਵਧੇਗਾ ਔਰ ਤਾਪਮਾਨ ਦੇ ਵਿੱਚ ਜਿਹੜਾ ਵਾਧਾ ਦਰਜ ਕੀਤਾ ਜਾਏਗਾ ਉਹ 4 ਤੋਂ 5 ਡਿਗਰੀ ਸੈਲਸੀਅਸ ਤੱਕ ਦਾ ਵਾਧਾ ਦਰਜ ਕੀਤਾ ਜਾਏਗਾ। ਇਸ ਦੇ ਨਾਲ ਗਰਮ ਹਵਾਵਾਂ ਦਾ ਵੀ ਜਿਹੜਾ ਸੰਕੇਤ ਦਿੱਤਾ ਗਿਆ, ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵਜ਼ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ। ਇਸ ਦੇ ਵਿੱਚ ਇਹ ਕਿਹਾ ਗਿਆ ਕਿ ਮੈਕਸਿਮਮ ਜਿਹੜਾ ਤਾਪਮਾਨ ਹੈ ਉਹ 42 ਤੋਂ 43 ਡਿਗਰੀ ਸੈਲਸੀਅਸ ਤੱਕ ਪੰਜਾਬ ਦੇ ਵਿੱਚ ਹੁਣ ਜਾ ਸਕਦਾ ਹੈ। ਇਸ ਦੇ ਵਿੱਚ ਕਿਹਾ ਗਿਆ, ਕਹਿੰਦੇ ਕਿ ਜਿਹੜੇ ਲੋਕੀ ਨੇ ਉਹ ਆਪਣੇ ਆਪ ਨੂੰ ਵੱਧ ਤੋਂ ਵੱਧ ਹਾਈਡਰੇਟਿਡ ਰੱਖਣ, ਕਿਉਂਕਿ ਗਰਮੀ ਦੇ ਨਾਲ ਲੜਨ ਦਾ ਇੱਕੋ ਹੀ ਸੋਲਿਊਸ਼ਨ ਹੈ ਕਿ ਜਾਂ ਤਾਂ ਆਪਣੇ ਆਪ ਨੂੰ ਹਾਈਡਰੇਟਿਡ ਰੱਖਿਆ ਜਾਵੇ ਜਾਂ ਧੁੱਪ ਦੇ ਵਿੱਚ ਘੱਟੋ ਘੱਟ ਜਿਹੜਾ ਬਾਹਰ ਨਿਕਲਿਆ ਜਾਵੇ ਔਰ ਜਿੰਨੇ ਕੰਮ ਪੋਸਟਪੋਨ ਹੋ ਸਕਦੇ ਨੇ ਉਹਨਾਂ ਨੂੰ ਪੋਸਟਪੋਨ ਕਰਕੇ ਸ਼ਾਮ ਦੇ ਵੇਲੇ ਕੀਤਾ ਜਾਵੇ।
ਅਨੁਜਾ ਸ਼ਰਮਾ ਜੀ, ਆਉਣ ਵਾਲੇ ਦਿਨਾਂ 'ਚ ਹੋਰ ਮੌਸਮ ਕਿਹੋ ਜਿਹਾ ਰਹਿਣ ਦੀ ਸੰਭਾਵਨਾ ਹੈ?
ਇਸ ਤਾਪਮਾਨ ਦੇ ਵਿੱਚ ਇਹ ਵੀ ਕਿਹਾ ਗਿਆ, ਕਹਿੰਦੇ ਕਿ ਆਉਣ ਵਾਲੇ ਦਿਨਾਂ 'ਚ ਮੀਂਹ, ਹਨੇਰੀ, ਝੱਖੜ ਕੁਛ ਵੀ ਦੇਖਣ ਨੂੰ ਨਹੀਂ ਮਿਲੇਗਾ, ਲੇਕਿਨ ਗਰਮ ਹਵਾਵਾਂ ਦੇ ਚੱਲਦੇ ਹੋਏ ਜਿਹੜਾ ਉਹ ਗਰਮੀ ਜ਼ਰੂਰ ਵਧੇਗੀ। ਇਸ ਦੇ ਵਿੱਚ ਜਿਹੜਾ ਇਹ ਕਿਹਾ ਗਿਆ, ਕਹਿੰਦੇ ਕਿ ਬਠਿੰਡਾ ਦਾ ਜਿਹੜਾ ਉਹ ਤਾਪਮਾਨ ਹਾਲੇ ਤੱਕ ਸਭ ਤੋਂ ਵੱਧ ਦਰਜ ਕੀਤਾ ਗਿਆ। ਬਠਿੰਡਾ ਪੰਜਾਬ ਦਾ ਸਭ ਤੋਂ ਗਰਮ ਇਲਾਕਾ ਦੱਸਿਆ ਜਾ ਰਿਹਾ ਹੈ ਥਿੰਦ ਸਾਹਿਬ, ਔਰ ਇਸ ਦੇ ਨਾਲ ਇਹ ਹੈ ਕਿ ਜੇਕਰ ਅਸੀਂ ਹੁਣ ਦੇ ਤਾਪਮਾਨ ਦੀ ਗੱਲ ਕਰੀਏ ਤੇ ਇਸ ਵਕਤ ਤਾਪਮਾਨ ਜਿਹੜਾ ਉਹ 29 ਡਿਗਰੀ ਸੈਲਸੀਅਸ ਦਿਖਾ ਰਿਹਾ ਔਰ 29 ਡਿਗਰੀ ਸੈਲਸੀਅਸ ਤੋਂ ਦਿਨ ਦੇ ਵੇਲੇ ਜਿਹੜਾ ਉਹ ਤਾਪਮਾਨ ਹੋਰ ਵਧੇਗਾ। ਇਸ ਦੇ ਵਿੱਚ ਜਿਹੜਾ ਇਹ ਵੀ ਜ਼ਿਕਰ ਮੌਸਮ ਵਿਭਾਗ ਦੇ ਵੱਲੋਂ ਕੀਤਾ ਗਿਆ, ਕਹਿੰਦੇ ਕਿ ਆਉਣ ਵਾਲੇ ਦਿਨਾਂ 'ਚ ਕੋਈ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਉਹ ਦੇਖਣ ਨੂੰ ਨਹੀਂ ਮਿਲੇਗੀ, ਲੇਕਿਨ ਅਗਲੇ ਹਫ਼ਤੇ ਜਿਹੜਾ ਉਹ ਕਿਤੇ ਕਿਤੇ ਮੀਂਹ ਕਣੀ ਦੀ ਸੰਭਾਵਨਾ ਜਿਹੜੀ ਹੈ ਉਹ ਜ਼ਰੂਰ ਹੋ ਸਕਦੀ ਹੈ ਥਿੰਦ ਸਾਹਿਬ।
ਅਨੁਜਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ, thank you.
ਬਹੁਤ ਬਹੁਤ ਸ਼ੁਕਰੀਆ ਜੀ।